ਬਾਈ ਤੁਹਾਡਾ ਨਾਂ ਕੀ ਹੈ?
ਬਲਵਿੰਦਰ ਸਿੰਘ ਜੀ।
ਬਾਬਾ ਬਲਵਿੰਦਰ ਸਿੰਘ। ਇਹ ਬਜ਼ੁਰਗ ਮੇਰੇ ਇੱਕ ਸਾਲ ਤੋਂ ਪਿੱਛੇ ਹੈ, ਮੈਨੂੰ ਹਰ ਰੋਜ਼ ਆ ਕੇ ਕਹਿੰਦਾ ਯਾਰ ਰੁਪਿੰਦਰ ਮੇਰੀ ਇੱਕ ਛੱਤ ਆ ਉਹ ਡਿੱਗਣ ਵਾਲੀ ਹੈ ਤੇ ਮੈਂ ਗੁਰੂ ਘਰੋਂ ਰੋਟੀ ਖਾਣਾ ਹੈ ਔਰ ਗੱਬਰ ਸਾਊਂਡ ਵਾਲਾ ਬਾਬਾ ਕਹਿੰਦਾ ਮੈਨੂੰ ਲੈ ਕੇ ਆਉਂਦਾ। ਨਿਸ਼ਕਾਮ ਸੇਵਾ ਕਰਦਾ ਪਾਣੀ ਦੀ, ਟੂਰਨਾਮੈਂਟਾਂ ਤੇ ਜਾ ਕੇ ਬੇਸ਼ੱਕ ਬੇਸ਼ੱਕ ਸਿਹਤ ਉਨੀ ਇਜਾਜ਼ਤ ਨਹੀਂ ਦਿੰਦੀ। ਬੇਨਤੀ ਕੀ ਹੈ, ਇੱਕੋ ਕਮਰੇ ਦੀ ਛੱਤ ਪਾਉਣੀ ਆ ਮੇਰੇ ਭਰਾਓ, ਤੇ ਸਾਲ ਜਾਂਦਾ। ਦੋ ਮਿੰਟ ਰੁਕ ਲਾ, ਦੋ।
ਰੁਪਿੰਦਰ ਕੋਠਾ ਪਾਉਣਾ ਹੈ, ਛੱਤ ਨਹੀਂ ਪਾਉਣੀ।
ਓ ਯਾਰ ਮੈਂ ਪਹਿਲਾਂ ਮੈਂ ਬਾਅਦ ਚੋਂ ਗੱਲ ਸੁਣ ਲੈਣਾ ਮੇਰਾ ਵੀਰ ਬਣ ਕੇ, ਹੁਣ ਮੇਰੀ ਗੱਲ ਇਧਰੋਂ ਵੀ ਕੱਟੀ ਜਾਣੀ ਆ ਨਾ ਇਧਰਲੀ ਸੁਣਨੀ ਹੈ, ਤੂੰ ਸੁਣ ਕੇ ਮੈਨੂੰ ਦੱਸ ਦੇ ਵੀ ਕੀ ਗੱਲ ਆ। ਹਾਂ, ਸੋ ਬੇਨਤੀ ਇਹ ਹੈ ਵੀ ਆਪਾਂ ਬਾਬੇ ਦਾ ਪਾਉਣਾ ਕੋਠਾ ਮੇਰੇ ਵੀਰੋ, ਤੇ ਗੁਰੂ ਮਹਾਰਾਜ ਨੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਖਸ਼ਿਆ ਹੈ। ਤੇ ਬਾਬਾ ਗੱਬਰ ਜਿਹੜਾ ਸਾਊਂਡ ਵਾਲਾ ਉਹਦਾ ਗੂਗਲ ਪੇ ਨੰਬਰ ਮੈਂ ਦੇਣ ਲੱਗਿਆ, ਬਾਬੇ ਕੋਲੇ ਤਾਂ ਉਹਦਾ ਫੋਨ ਵੀ ਹੈ ਨਹੀਂਗਾ। ਤੇ ਗੂਗਲ ਪੇ ਨੰਬਰ ਹੈਗਾ ਚੁਰਾਨਵੇਂ ਛੇ ਛਪੰਜਾ ਅਠੱਤਰ ਅੱਠ ਸੌ ਸੱਤ। ਬਹੁਤ ਧੰਨਵਾਦ ਤੇਰਾ ਸੋਹਣਿਆ। ਚੁਰਾਨਵੇਂ ਛੇ ਛਪੰਜਾ ਅਠੱਤਰ ਅੱਠ ਸੌ ਸੱਤ ਇਹ ਬਾਬੇ ਦਾ ਗੂਗਲ ਪੇ ਨੰਬਰ ਹੈ। ਲੈ ਬਾਬਾ ਤੇਰੇ ਘਰ ਬਣਾਉਣ ਦੇ ਲਈ ਵੀਹ ਹਜ਼ਾਰ ਰੁਪਇਆ ਯੂਨਾਈਟਿਡ ਕਬੱਡੀ ਫੈਡਰੇਸ਼ਨ ਯੂਰਪ ਵੱਲੋਂ ਤੇ ਦਸ ਹਜ਼ਾਰ ਰੁਪਇਆ ਅਮਨ ਰਹੇਜੇ ਵੱਲੋਂ, ਤੇ ਬਾਕੀ ਹੁਣ ਗੋਲੇ ਵਾਲੀਓ ਤੁਹਾਡੇ ਤੇ ਹੈ, ਲੱਖ ਡੇਢ ਲੱਖ 'ਚ ਕਮਰਾ ਬਣ ਜਾਂਦਾ ਹੁੰਦਾ ਹੈ। ਤੇ ਮੈਂ ਨਹੀਂ ਚਾਹੁੰਦਾ ਵੀ ਆਪਾਂ ਬਾਰ-ਬਾਰ ਬੇਨਤੀਆਂ ਕਰਾਈ ਜਾਈਏ, ਵੀਡੀਓ ਵਾਇਰਲ ਕਰੀ ਜਾਈਏ। ਜੇ ਹੁਣ ਬਾਬੇ ਦੀ ਚੜ੍ਹਦੀ ਕਲਾ ਹੋ ਜੇ, ਇੱਥੋਂ ਹੀ ਆਪਾਂ ਇਹਨੂੰ ਬਾਬੇ ਨੂੰ ਮੇਰੇ ਵੀਰੋ ਚੜ੍ਹਦੀ ਕਲਾ ਕਰਾ ਕੇ ਤੋਰ ਦਈਏ ਤੇ ਫਿਰ ਉਹਦੇ ਨਾਲ ਦੀ ਰੀਸ ਨਹੀਂ ਹੋਣੀ। ਪੰਜ ਹਜ਼ਾਰ ਰੁਪਇਆ ਦਿਆਲਪੁਰ ਦੀ ਟੀਮ ਵੱਲੋਂ ਕਾਕਾ ਸ਼ੇਖ ਦੌਲਤ ਕਹਿੰਦਾ ਵੀ ਨਿੱਕਾ ਤੇ ਸਰਵਣ ਕੈਨੇਡਾ ਵਾਲੇ ਵੀਰ ਸਾਡੇ ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਮੇਰੇ ਕੋਲੇ ਪੁੱਜ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ ਨਾ ਭਰਾਵਾਂ ਲਈ। ਸਾਲ ਜਾਂਦਾ ਹੈ, ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਵੱਧ ਚੜ ਕੇ ਆਪਾਂ ਬਾਬੇ ਦੀ ਸਪੋਰਟ ਕਰੀਏ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਆਪਾਂ ਬਾਬੇ ਨੂੰ ਜਿਹੜੇ ਕਮਰੇ ਜੋਗੇ ਪੈਸੇ ਕਰਕੇ ਦੇ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਇਹ ਬੜੇ ਸੰਘਰਸ਼ੀ ਲੋਕ ਨੇ, ਇਹ ਖੇਡ ਕਬੱਡੀ ਦੀ ਦਿਨ ਰਾਤ ਸੁੱਖ ਮੰਗਦੇ ਆ, ਇਹ ਖੇਡ ਕਬੱਡੀ ਦੀ ਦਿਨ ਰਾਤ ਮੇਰੇ ਪੰਜਾਬੀ ਵੀਰੋ।
ਰੁਪਿੰਦਰ ਪੰਜ ਹਜ਼ਾਰ ਰੁਪਇਆ ਕਾਕਾ ਸ਼ਕਦੌਲਤ ਜੀ ਤੇ ਜੱਗੂ ਹਾਕਮ ਵਾਲੀਆ ਉਹਨਾਂ ਦੀ ਟੀਮ ਵੱਲੋਂ ਮੇਰੇ ਮਿੱਤਰੋ ਬਾਬੇ ਬਲਵਿੰਦਰ ਜੀ ਦੇ ਕਮਰੇ ਲਈ ਹੈ। ਸਾਡਾ ਜੱਗੂ ਹਾਕਮ ਵਾਲੀਆ ਤੇ ਕਾਕਾ ਸ਼ਕਦੌਲਤ ਜੀ।
ਪੰਜਾਹ ਹਜ਼ਾਰ ਰੁਪਇਆ ਹਰਜਿੰਦਰ ਸਿੰਘ ਜੀ ਢਿੱਲੋਂ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ ਬਾਬੇ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਜੈਜ਼ ਢਿੱਲੋਂ, ਮਨਦੀਪ ਢਿੱਲੋਂ, ਲੱਖਾ ਢਿੱਲੋਂ, ਗੱਗਾ ਢਿੱਲੋਂ, ਲਵਪ੍ਰੀਤ ਕੈਨੇਡਾ, ਹਰਜਿੰਦਰ ਢਿੱਲੋਂ ਤੇ ਸੁਖਜੀਤ ਢਿੱਲੋਂ ਹੋਣਾ ਵੱਲੋਂ ਪੰਜਾਹ ਹਜ਼ਾਰ ਰੁਪਇਆ ਤੇ ਰਮਨ ਕੈਨੇਡਾ ਵੀ ਇਹਨਾਂ ਦੇ ਨਾਲ ਹੋਣਾ, ਪੰਜਾਹ ਹਜ਼ਾਰ ਰੁਪਇਆ ਇਹਨਾਂ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਮੀਤ, ਹਾਂਜੀ ਪੁੱਤ, ਪੁੱਤ ਖੜ ਜੀ ਦੋ ਮਿੰਟ। ਮੀਤ, ਤੂੰ ਕਿਹਦੇ ਵੱਲੋਂ ਲਾ ਕੇ ਗਿਆ ਸੀ ਮੀਤ? ਉਹ ਮੀਤਿਆ, ਉਹ ਸੁਣ ਲੈ ਗੱਲ, ਇਹਦੇ ਮਾਰੀ ਇੱਕ
ਮੀਤ,
ਇਹਦੀ ਬਾਹ ਫੜ ਲੈ ਯਾਰ ਤੂੰ।
ਮੀਤ ਆ ਕੇ ਦਸ ਭਰਾ ਬਣ ਕੇ।
ਮੈਕ ਵਾਲੀ ਨਹੀਂ ਸੁਣਦਾ। ਹਾਂ ਦੱਸ।
ਆ ਜਿਹੜਾ ਗਰਾਊਂਡ ਸਾਰਾ ਕਲੀਅਰ ਕਰ ਦਿਓ, ਮੇਰੀ ਬੇਨਤੀ ਹੈ ਕਿਰਪਾ ਕਰਕੇ।
ਹਰਦੀਪ ਸਰਪੰਚ ਜੀ ਗੋਲੇ ਵਾਲਾ ਦਸ ਹਜ਼ਾਰ। ਮੀਤ।